ਕਿੱਦਾਂ ਹੁਸਨਾ ਦੀ ਸਰਕਾਰ? ਚੱਕ ਦੇ ਘੁੰਡ, ਕਰਾ ਦੇ ਦਰਸ਼ਨ।
ਨਾ ਜੀ ਨਾ, ਐਦਾਂ ਕਿੱਦਾਂ ਘੁੰਡ ਚੱਕਦੇ ਆ?
ਲੈ, ਹੋਰ ਕਿੱਦਾਂ ਘੁੰਡ ਚੱਕਣਾ ਫਿਰ ਤੂੰ?
ਨਾ ਤੁਹਾਨੂੰ ਨਹੀਂ ਪਤਾ, ਤੁਸੀਂ ਕਦੇ ਕਿਸੇ ਦੇ ਵਿਆਹ ਤੇ ਨਹੀਂ ਗਏ।
ਲੈ, ਵਿਆਹ ਤੇ ਤਾਂ ਰੋਜ਼ ਜਾਈਦਾ ਹੈ। ਹੁਣ ਕਿਤੇ ਉੱਥੇ ਮੈਂ ਲੋਕਾਂ ਦੀਆਂ ਜਨਾਨੀਆਂ ਦੇ ਘੁੰਡ ਚੱਕਦਾ ਫਿਰਦਾ?
ਨਾ ਮੇਰਾ ਕਹਿਣ ਦਾ ਮਤਲਬ ਆ, ਕਦੇ ਕਿਸੇ ਦੀ ਸੁਹਾਗਰਾਤ ਹੀ ਨਹੀਂ ਗਏ।
ਲੈ ਹੈ ਦੱਸ ਕਮਲੀ, ਕਿਸੇ ਦੀ ਸੁਹਾਗਰਾਤ ਤੇ ਜਾ ਕੇ ਕਿਤੇ ਛਿੱਤਰ ਖਾਣੇ ਆ? ਆਪਣੀ ਸੁਹਾਗਰਾਤ ਤੇ ਜਾਈਂਦਾ, ਆਪਣੀ ਸੁਹਾਗਰਾਤ ਤੇ, ਲੋਕਾਂ ਦੀ ਤੇ ਥੋੜਾ।
ਪਹਿਲਾਂ ਸ਼ਗਨ ਦੋ, ਖਾਲੀ ਹੱਥ ਘੁੰਡ ਚੁੱਕਣ ਦੀ ਆਦਤ ਨਹੀਂ ਮੈਨੂੰ। ਕੱਢੋ ਪੈਸੇ।
ਸਾਲਾ ਵਿਚੋਲਾ ਕਹਿੰਦਾ ਤੀ ਕੁੜੀ ਦਾ ਨਾਮ ਸਾਲੂ ਐ, ਤਾਂ ਸਾਲੀ ਬਾਲੀ ਐ ਚਾਲੂ ਆ। ਹਾਂ ਹਾਂ, ਮੈਂ ਦਿੰਨਾ ਸ਼ਗਨ, ਆ ਚੱਕ।
ਬਸ ਆਹੀ ਆ ਨਹੀਂ ਚਾਹੀਦੀ ਮੈਨੂੰ।
ਆ ਚੱਕ ਯਾਰ, ਆ ਚੱਕ ਪੰਜ ਸੌ ਰੁਪਈਆ, ਹੁਣ ਤਾਂ ਖੁਸ਼ ਐ?
ਲੈ, ਦੀਪਾ, ਵੀਰਾ, ਮੱਦੀ, ਕੈਲਾ, ਜੱਸੀ ਸਾਰੇ ਮੈਨੂੰ ਪੰਜ ਪੰਜ ਸੌ ਦਿੰਦੇ ਰਹੇ ਆ, ਹੁਣ ਤੂੰ ਵੀ ਮੈਨੂੰ ਪੰਜ ਸੌ ਦੇਂਗਾ? ਮੇਰਾ ਵਿਆਹ ਕਰਾਉਣ ਦਾ ਫਾਇਦਾ ਕੀ ਹੋਇਆ?